ਹੁਣ ਕੀ ਇੱਕ ਵੀਡੀਓ ਬਣਾਓਗੇ ਪਹਿਲਾਂ? ਹਾਂ, ਬੋਲੀ ਜਾ।
ਹਾਂਜੀ ਸਾਥੀਓ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਪਿੰਡ ਭੜੋਲਿਆਂ ਵਾਲੀ ਦੇ ਵਿੱਚ ਪਹੁੰਚੇ ਹਾਂ। ਇਹ ਕੁਝ ਸਮਾਜ ਸੇਵੀ ਸਾਥੀ ਡਾਕਟਰ ਗੁਰਮੇਲ ਸਿੰਘ ਤੇ ਐਫਐਕਸ ਹਸਪੀਟਲ ਦੇ ਓਨਰ ਸਰਦਾਰ ਬਗੀਚਾ ਸਿੰਘ ਜੀ ਵੀ ਇੱਥੇ ਪਹੁੰਚੇ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪਿੰਡ ਭੜੋਲਿਆਂ ਵਾਲੀ ਦੇ ਵਿੱਚ ਇੱਕ ਮਜ਼ਦੂਰ ਪਰਿਵਾਰ ਆ। ਇੱਥੇ ਵੀਰ ਮੰਗਾ ਸਿੰਘ ਜੀ, ਜੋ ਕਿ ਬਿਮਾਰੀ ਨਾਲ ਪੀੜਤ ਹੈ, ਉਹਨਾਂ ਦੀ ਹੈਲਪ ਕਰਨ ਵਾਸਤੇ ਆਏ ਆ। ਇੱਕ ਪਾਸੇ ਵੇਖਿਆ ਜਾਵੇ ਕਿ ਬਹੁਤ ਲੋਕ ਆ ਜਿਹੜੇ ਲੁੱਟਣ ਤੇ ਬੈਠੇ ਹੋਏ, ਜਿਨ੍ਹਾਂ ਦਾ ਕੰਮ ਹੀ ਇਹ ਆ, ਪਰ ਦੂਜੇ ਪਾਸੇ ਬਹੁਤ ਸਮਾਜ ਸੇਵੀ ਵੀ ਇਹੋ ਜਿਹੇ ਪਏ ਆ ਜਿਹੜੇ ਕਿ ਲੋਕਾਂ ਦੀ ਹੈਲਪ ਕਰਨ। ਉਹਨਾਂ ਨੇ ਇੱਕ ਧਾਰਿਆ ਹੋਇਆ ਮਨ ਦੇ ਵਿੱਚ ਕਿ ਉਹਨਾਂ ਨੇ ਸਮਾਜ ਸੇਵਾ ਕਰਨੀ ਆ। ਇਹ ਸਾਡੇ ਨਾਲ ਆਰਐਮਪੀ ਡਾਕਟਰ ਪਿੰਡ ਸੰਤ ਨਗਰ ਤੋਂ ਡਾਕਟਰ ਗੁਰਮੇਲ ਸਿੰਘ ਜੀ ਆ। ਇਹ ਵੀਰ ਮੰਗਾ ਸਿੰਘ ਜੀ ਜੋ ਭੜੋਲਿਆਂ ਵਾਲੀ ਪਿੰਡ ਤੋਂ ਆ, ਇਹ ਉਹਨਾਂ ਦੀ ਹੈਲਪ ਕਰਨ ਵਾਸਤੇ ਆਏ, ਕੁਛ ਰਾਸ਼ਨ ਲੈ ਕੇ ਆਏ ਆ।
ਹੋਵੇ ਔਰ ਅਸੀਂ ਹੋਰ ਵੀ ਦਿਨ ਦੁਗਣੀ ਸਾਰੇ ਦੀ ਦੂਜਾ ਹੈਲਪ ਕਰੀਏ।
अब से पहले कितने मरीजों की सहायता कर दी
सर, मैं आपसे पहले काफ़ी मरीजों की सेवा कर चुका हूँ, जिससे हमें पता लगता है, मान लो मीडिया के रास्ते, बी न्यूज़ हरियाणा या कोई और मीडिया है, जैसे हमें पता लगता है, हम वहीं चले आते हैं और घर का राशन, कुछ आर्थिक सहायता भी देते हैं।
ओनली रानिया हल्के में या फिर कहीं भी?
नहीं, रानिया हल्के में नहीं, कहीं भी कोई भी पेशेंट हो, कहीं भी हो, ऐलनाबाद हो, रानिया हो, फतेहाबाद हो, कहीं नज़दीक कहीं भी हो सर, वहीं चले जाते हैं।
पैसे से आप डॉक्टरी का लाइन में हो आप, तो वैसे भी मरीजों की सहायता करते हो, फ्री दवाई पानी वगैरह का?
जी बिल्कुल सर, हाँ, जैसे कोई पेशेंट ऐसे गरीब है, उसको मैं फ्री इलाज करता हूँ, फ्री दवाई पानी करता हूँ।
आगे भी ये समाज सेवा ऐसी जारी
हाँ, बिल्कुल जी बिल्कुल, समाज सेवा आगे भी ऐसे करेंगे, जितना भी वहाँ बढ़ चढ़ के करेंगे। और राशन आप दे के जा रहे हैं, महीने के बाद फिर आएंगे सर।
ਜੋ ਸੰਤ ਨਗਰ ਤੋਂ ਆ, ਤੇ ਇਹਨਾਂ ਦਾ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ।
ਅੱਛਾ, ਕਿ ਮਤਲਬ ਹੁਣ ਤੁਹਾਨੂੰ ਕਿਵੇਂ ਦਾ ਲੱਗ ਰਿਹਾ? ਇਹਨਾਂ ਨੇ ਜਿਵੇਂ ਤੁਹਾਨੂੰ ਕਿਹਾ ਕਿ ਇੱਕ ਤੁਹਾਨੂੰ ਦਿਖਾਉਣਾ ਚਾਹੀਦਾ, ਆਯੁਸ਼ਮਾਨ ਕਾਰਡ ਬਣਿਆ ਤੁਹਾਡਾ?
ਹਾਂਜੀ ਹਾਂਜੀ, ਬਣਿਆ ਜੀ।
ਤੇ ਉਹਦੇ ਤੇ ਸਰ ਇਲਾਜ ਹੋ ਸਕਦਾ ਇਹਨਾਂ ਦਾ?
ਬਿਲਕੁਲ ਜੀ ਬਿਲਕੁਲ, ਆਯੁਸ਼ਮਾਨ ਕਾਰਡ ਤੇ ਵੀ ਇਲਾਜ ਹੋ ਸਕਦਾ ਹੈ। ਇੱਕ ਵਾਰ ਡਾਕਟਰ ਨੂੰ ਮਿਲ ਕੇ, ਚੰਗੇ ਸਪੈਸ਼ਲਿਸਟ ਨੂੰ, ਬਿਲਕੁਲ ਹੋ ਸਕਦਾ ਜੀ ਇਲਾਜ ਆਯੁਸ਼ਮਾਨ ਕਾਰਡ ਤੇ।
ਨਹੀਂ, ਆਯੁਸ਼ਮਾਨ 'ਚ ਕਈ ਬਿਮਾਰੀਆਂ ਹੁੰਦੀਆਂ ਜਿਹੜੀਆਂ ਆਯੁਸ਼ਮਾਨ 'ਚ ਨਹੀਂ ਹੁੰਦੀਆਂ।
ਡਾਕਟਰ ਨੂੰ ਦਿਖਾਉਣਗੇ।
ਜਿਹੜਾ ਗੱਡੀ ਮਾਰੀ ਉਹ ਇੱਧਰ ਕਰ।